ਹਾਂਜੀ ਦੋਸਤੋ, ਸ਼ਾਮ ਦੇ ਪੱਠਿਆਂ ਦਾ ਹੋ ਗਿਆ ਸੀ ਟਾਈਮ ਤੇ ਪਰ ਗਰਮੀ ਇੰਨੀ ਸੀ ਕਿ ਬਾਹਰ ਨਿਕਲਣ ਨੂੰ ਨਹੀਂ ਸੀ ਕਰਦਾ ਜੀ, ਪਰ ਕੀ ਕਰੀਏ, ਨਿਕਲਣਾ ਪੈਣਾ, ਪੱਠੇ ਪਾਉਣੇ ਬਹੁਤ ਜ਼ਰੂਰੀ ਨੇ। ਇਸ ਕਰਕੇ ਨਿਕਲੇ ਬਾਹਰ ਤੇ ਵੇਖੀ ਧੁੱਪ। ਧੁੱਪ ਵੇਖ ਕੇ ਫਿਰ ਆਪਾਂ ਗਏ ਟੋਕੇ ਕੋਲ। ਟੋਕੇ ਕੋਲ ਪੱਠਿਆਂ ਤੋਂ ਲਾਹਿਆ ਤੱਪੜ। ਤੱਪੜ ਲਾਹ ਕੇ ਫਿਰ ਆਪਾਂ ਲਾਈ ਟੋਕੇ ਦੀ ਤਾਰ, ਮੋਟਰ ਚਲਾ ਕੇ ਕੁਤਰਨੇ ਸਟਾਰਟ ਕਰਤੇ ਪੱਠੇ। ਪੱਠੇ ਕੁਤਰਦਿਆਂ ਕੁਤਰਦਿਆਂ ਨਾਲ ਬਣਾ ਲਈ ਇੱਕ ਛੋਟੀ ਜਿਹੀ ਵੀਡੀਓ। ਤੇ ਪੱਠੇ ਪੁੱਠੇ ਕੁਤਰ ਕੇ ਫਿਰ ਆਪਾਂ ਪੱਠੇ ਪਾਉਣੇ ਸੀ, ਪੱਠੇ ਪਾਏ। ਮਿੱਤਰੋ, ਧੁੱਪ ਹੋਵੇ, ਗਰਮੀ ਹੋਵੇ, ਠੰਡ ਹੋਵੇ, ਇਹ ਕੰਮ ਤੇ ਜ਼ਰੂਰੀ ਆ, ਇਹ ਕਰਨਾ ਹੀ ਪੈਂਦਾ ਵਾ। ਇਹ ਤੋਂ ਬਿਨਾਂ ਨਹੀਂ ਸਰਦਾ, ਨਾ ਸਾਡਾ ਤੇ ਨਾ ਸਾਡੀਆਂ ਮੱਝਾਂ ਦਾ। ਫਿਰ ਆਪਾਂ ਪੱਠੇ ਪੁੱਠੇ ਕੁਤਰ ਕੇ ਪਾ ਤੇ ਖੁਰਲੀਆਂ 'ਚ, ਮੱਝਾਂ ਨੂੰ ਲੰਘਾਇਆ ਪਾਣੀ ਤੇ ਨਾਲ ਨਾਲ ਆਪਾਂ ਦਿੱਤੀਆਂ ਉੱਪਰ ਬੰਨ੍ਹ। ਫਿਰ ਦੋਸਤੋ, ਆਪਣੀ ਗਾਂ ਲਿਆਂਦੀ, ਗਰਮੀ ਬਹੁਤ ਸੀ, ਮੈਂ ਕਿਹਾ ਚਲੋ ਅੱਜ ਗਾਂ ਨੂੰ ਦਿੰਦੇ ਨਵ੍ਹਾਲ। ਗਾਂ ਨੂੰ ਨਵ੍ਹਾਲ ਕੇ ਫਿਰ ਬਾਅਦ 'ਚ ਇਹਦੀ ਕੱਢਣੀ ਸੀ ਧਾਰ। ਤੇ ਗਰਮੀ ਕਰਕੇ ਦੇਖੋ ਕਿੱਦਾਂ ਖਲੋਤੀ, ਮਜ਼ੇ ਨਾਲ ਡਈ ਨਹਾਉਣ ਇਹ। ਤੇ ਇਹਨੂੰ ਆਪਾਂ ਚੰਗੀ ਤਰ੍ਹਾਂ ਨਵ੍ਹਾਲ ਧਵਾਲ ਕੇ ਫਿਰ ਇਹਨੂੰ ਬੰਨ੍ਹਤਾ ਘੜੀ ਕੁ ਛਾਵੇਂ। ਅਜੇ ਮੱਝਾਂ ਜਿਹੜੀਆਂ ਵਾ ਉਹ ਆਪਾਂ ਇੱਕ ਅੱਧਾ ਦਿਨ ਛੱਡ ਵੀ ਦਈਏ, ਪਰ ਗਾਂ ਨੂੰ ਦੋ ਟਾਈਮ ਜ਼ਰੂਰ ਨਵ੍ਹਾਲਣਾ ਪੈਂਦਾ ਰੋਜ਼, ਕਿਉਂਕਿ ਇਹ ਨਹੀਂ ਰਹਿੰਦੀ ਨਹਾਏ ਤੋਂ ਬਿਨਾਂ। ਤੇ ਫਿਰ ਆਪਾਂ ਗਾਂ ਦੀ ਵੱਛੀ ਦਿੱਤੀ ਛੱਡ, ਵੱਛੀ ਡਈ ਸੀ ਦੁੱਧ ਚੁੰਘਣ ਤੇ ਆਪਾਂ ਲੈ ਕੇ ਆਏ ਲਾਗੇ ਬਾਲਟੀ, ਫਿਰ ਆਪਾਂ ਕੱਢ ਲਈ ਇਹਦੀ ਧਾਰ। ਇਹ ਗਾਂ ਦਾ ਦੁੱਧ ਆਪਾਂ ਲੈ ਕੇ ਜਾਈਦਾ ਡੇਅਰੀ, ਇਸ ਕਰਕੇ ਇਹਦੀ ਟਾਈਮ ਨਾਲ ਧਾਰ ਕੱਢ ਲਈਦੀ। ਬਾਕੀ ਮੱਝ ਦਾ ਦੁੱਧ ਜਿਹੜਾ ਉਹ ਆਪਾਂ ਘਰੇ ਵਰਤੀਦਾ ਵਾ ਤੇ ਗਾਂ ਦਾ ਆਪਾਂ ਦੋਨਾਂ ਟਾਈਮਾਂ ਦਾ ਜਿਹੜਾ ਉਹ ਸ਼ਾਮ ਨੂੰ ਡੇਅਰੀ ਲੈ ਕੇ ਜਾਈਦਾ ਵਾ। ਆਪਾਂ ਜਲਦੀ ਜਲਦੀ ਧਾਰ ਕੱਢ ਕੇ ਫਿਰ ਆਪਾਂ ਹੋਰ ਵੀ ਕੰਮ ਕਰਨੇ ਸੀ, ਸਾਰੇ ਕੰਮ ਫਿਨਿਸ਼ ਕਰਕੇ ਨਹਾ ਧੋ ਕੇ ਫਿਰ ਜਾਣਾ ਸੀ ਡੇਅਰੀ। ਇਸ ਕਰਕੇ ਕੰਮ ਕਾਫੀ ਹੁੰਦੇ ਆ, ਟਾਈਮ ਨਾਲ ਕਰ ਲਈਦੇ ਆ। ਫਿਰ ਆਪਾਂ ਦਲੀਆ ਜਿਹੜਾ ਮੱਝ ਲਈ, ਗਾਂ ਲਈ, ਦੋਨਾਂ ਲਈ ਬਣਾਈਦਾ ਵਾ, ਇਹ ਆਪਾਂ ਫਿਰ ਮਿਕਸ ਕਰ ਲਿਆ ਇਹਦੇ ਵਿੱਚ ਮਿਨਰਲ ਮਿਕਸਚਰ ਪਾਊਡਰ। ਪਾਊਡਰ ਪਾਉਣ ਤੋਂ ਬਾਅਦ ਆਪਾਂ ਇਹਨੂੰ ਚੰਗੀ ਤਰ੍ਹਾਂ ਮਿਕਸ ਕੀਤਾ। ਮਿਕਸ ਕਰਕੇ ਫਿਰ ਆਪਾਂ ਗਾਂ ਨੂੰ ਪਾਇਆ। ਗਾਂ ਨੂੰ ਆਪਾਂ ਪਾਊਡਰ ਪਾਉਣ ਤੋਂ ਬਾਅਦ 'ਚ ਮੱਝ ਨੂੰ ਵੀ, ਦੋਨਾਂ ਨੂੰ ਪਾਊਡਰ ਪਾ ਕੇ ਆਪਾਂ ਵਿੱਚ ਦੋਨਾਂ ਨੂੰ ਦਲੀਆ ਪਾ ਕੇ, ਫੀਡ ਪਾ ਕੇ, ਫਿਰ ਆਪਾਂ ਨਹਾ ਧੋ ਕੇ ਤੇ ਦੁੱਧ ਵੱਲ ਹੋ ਗਏ। ਫਿਰ ਆਪਾਂ ਦੁੱਧ ਡਿੱਗੀ ਦੇ ਵਿੱਚ ਪਾ ਕੇ ਤੇ ਤੁਰ ਪਏ ਡੇਅਰੀ ਵੱਲ ਨੂੰ। ਦੁੱਧ ਚੱਕਿਆ, ਰੱਖਿਆ ਮੋਟਰਸਾਈਕਲ ਤੇ, ਤੇ ਫਿਰ ਆਪਾਂ ਪੈ ਗਏ ਰਾਹੇ, ਕਿਉਂਕਿ 2-3 ਕਿਲੋਮੀਟਰ ਜਾਣਾ ਪੈਂਦਾ, ਫਿਰ ਮੋਟਰਸਾਈਕਲ ਤੇ ਜਾਣਾ ਪੈਂਦਾ ਸਾਨੂੰ। ਤੇ ਆਪਾਂ ਜਾਣ ਡੇ ਸੀ ਦੋਸਤੋ ਡੇਅਰੀ ਤੇ ਦੁੱਧ ਪਾਉਣ। ਤੇ ਇਹ ਆਪਣਾ ਪਹਿਲਾ ਹੀ ਵਲੋਗ ਸੀਗਾ ਜਿਹੜਾ ਕਿ ਆਪਾਂ ਮੱਝਾਂ ਨੂੰ ਪੱਠੇ ਪਾਉਣ ਤੇ ਬਣਾਇਆ ਸੀਗਾ। ਡੇਅਰੀ ਪਹੁੰਚ ਗਏ, ਦੁੱਧ ਪਾਇਆ। ਤੇ ਮਿੱਤਰੋ, ਜੇ ਤੇ ਵੀਡੀਓ ਵਧੀਆ ਲੱਗੀ ਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ, ਨਾ ਵੀ ਲੱਗੀ ਤਾਂ ਵੀ ਕਰ ਦਿਓ। ਤੇ ਬਾਕੀ ਹੁਣ ਆਪਾਂ ਚੱਲੇ ਘਰ, ਬਾਏ ਬਾਏ।